ਸ਼ੇਰਨੀ ਪਹਿਲਵਾਨ ਵਿਨੇਸ਼ ਫੋਗਾਟ ਪੈਰਿਸ ਓਲੰਪਿਕਸ ਦੇ ਵਿੱਚ ਜਿੱਤ ਕੇ ਵੀ ਹਾਰ ਗਈ ਹੈ। ਵਿਨੇਸ਼ ਫੋਗਾਟ ਭਾਰਤ ਦੀ ਮੋਹਰੀ ਪਹਿਲਵਾਨ, ਜਿਹੜੀ ਤੀਜੀ ਓਲੰਪਿਕ ਖੇਡ ਰਹੀ ਸੀ ਔਰ ਜਿਸ ਵਾਸਤੇ ਹੁਣ ਗੋਲਡ ਮੈਡਲ ਜਿੱਤਣਾ ਬਸ ਇੱਕ ਇੱਕ ਫਾਸਲੇ ਦੀ ਗੱਲ ਸੀ, ਉਸ ਨੇ ਫਾਈਨਲ ਦੇ ਵਿੱਚ ਥਾਂ ਬਣਾ ਲਈ ਸੀ। ਮਾਮੂਲੀ ਮਿਹਨਤ ਕਰਕੇ ਜੇ ਕੁਝ ਵੀ ਨਾ ਕਰਦੀ, ਹਾਰ ਵੀ ਜਾਂਦੀ, ਤਾਂ ਵੀ ਉਸ ਨੇ ਚਾਂਦੀ ਦਾ ਤਗਮਾ ਬੀਤੀ ਰਾਤ ਆਪਣੇ ਨਾਂ ਕਰ ਲਿਆ ਸੀ। ਅੱਜ ਸਵੇਰੇ ਸਵੇਰੇ ਖਬਰ ਆਈ ਕਿ ਉਸ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ ਹੈ, ਉਸ ਨੂੰ ਓਲੰਪਿਕਸ ਤੋਂ ਬਾਹਰ ਦਾ ਰਸਤਾ ਵਿਖਾ ਦਿੱਤਾ ਗਿਆ ਹੈ। ਯਕੀਨ ਨਹੀਂ ਹੋਇਆ। ਜਿਹੜੇ ਅਲਫਾਜ਼ ਮੈਂ ਪਹਿਲੋਂ ਵਰਤੇ ਨੇ, ਲੱਗਿਆ ਕਿ ਉਹ ਗੱਲ ਹੈ, ਕੋਈ ਸ਼ੜਯੰਤਰ ਹੈ, ਕੋਈ ਸਾਜ਼ਿਸ਼ ਹੈ, ਲੇਕਿਨ ਹੌਲੀ ਹੌਲੀ ਪਤਾ ਲੱਗਿਆ ਇਹ ਸੱਚਾਈ ਹੈ, ਇਹ ਕਠੋਰ ਸੱਚਾਈ ਹੈ, ਇਹ ਡਾਢਾ ਸੱਚ ਹੈ, ਜਿਸ ਨੂੰ ਝੱਲਣਾ ਪਵੇਗਾ, ਜਿਸ ਨੂੰ ਵਿਨੇਸ਼ ਫੋਗਾਟ ਉੱਥੇ ਬੈਠੀ ਪੈਰਿਸ ਦੇ ਵਿੱਚ ਝੱਲ ਰਹੀ ਹੈ। ਸਾਰੇ ਦੇਸ਼ ਦੇ ਵਿੱਚ ਹਾਹਾਕਾਰ ਮਚ ਗਈ। ਹੁਣ ਤੱਕ ਇਸ ਵੇਲੇ ਵੀ ਸਵੇਰ ਤੋਂ ਲੈ ਕੇ ਸਾਰੇ ਮੀਡੀਆ ਚੈਨਲਾਂ ਤੇ ਇੱਕ ਹੀ ਸੁਰਖੀ ਹੈ, ਇੱਕ ਹੀ ਖਬਰ ਹੈ, ਵਿਨੇਸ਼ ਫੋਗਾਟ ਦੇ ਨਾਲ ਇਸ ਆਖਰੀ ਪਲਾਂ ਦੇ ਵਿੱਚ, ਇਹਨਾਂ ਆਖਰੀ ਪਲਾਂ ਦੇ ਵਿੱਚ ਜਾ ਕੇ ਕੀ ਹੋਇਆ। ਵਿਨੇਸ਼ ਫੋਗਾਟ ਦੇ ਮੈਚ, ਉਸ ਦੀਆਂ ਬਾਊਟਸ ਤੁਸੀਂ ਵੀ ਸ਼ਾਇਦ ਕੱਲ੍ਹ ਵੇਖੀਆਂ ਹੋਣਗੀਆਂ। ਉਸ ਨੇ ਬਾਕਮਾਲ ਪ੍ਰਦਰਸ਼ਨ ਕੀਤਾ। ਉਸ ਨੇ ਆਪਣੇ ਪਹਿਲੇ ਰਾਊਂਡ ਦੇ ਵਿੱਚ ਵਰਲਡ ਚੈਂਪੀਅਨ, ਓਲੰਪਿਕ ਚੈਂਪੀਅਨ ਜਾਪਾਨ ਦੀ ਪਹਿਲਵਾਨ ਨੂੰ ਪਹਿਲੇ ਰਾਊਂਡ ਦੇ ਵਿੱਚ ਹਰਾ ਕੇ ਦੁਨੀਆ ਭਰ ਨੂੰ ਹੈਰਾਨ ਕਰ ਦਿੱਤਾ, ਕਮਾਲ ਕਰ ਦਿੱਤਾ। ਉਸ ਦਾ ਦੂਸਰਾ ਮੈਚ ਹੋਇਆ, ਉਸ ਨੇ ਯੂਕਰੇਨ ਦੀ ਪਹਿਲਵਾਨ ਨੂੰ ਹਰਾਇਆ, ਫਿਰ ਉਹ ਸੈਮੀਫਾਈਨਲ ਦੇ ਵਿੱਚ ਪਹੁੰਚ ਗਈ। ਫਿਰ ਉਸ ਦਾ ਮੈਨੂੰ ਲੱਗਿਆ ਕਿ ਡਾਢਾ ਮੁਕਾਬਲਾ ਹੈ ਕਿਊਬਾ ਦੀ ਪਹਿਲਵਾਨ ਦੇ ਨਾਲ, ਲੇਕਿਨ ਉਸ ਨੇ ਉਸ ਨੂੰ ਵੀ ਬੜੀ ਆਸਾਨੀ ਦੇ ਨਾਲ ਹਰਾ ਦਿੱਤਾ ਔਰ ਉਸ ਮੁਕਾਮ ਤੇ ਪਹੁੰਚ ਗਈ ਜਿੱਥੇ ਅੱਜ ਤੱਕ ਕੋਈ ਭਾਰਤੀ ਮਹਿਲਾ ਪਹਿਲਵਾਨ ਨਹੀਂ ਸੀ ਪਹੁੰਚੀ। ਉਹ ਆਪਣੇ 50 ਕਿਲੋ ਵਜ਼ਨ ਵਰਗ ਦੇ ਫਾਈਨਲ ਵਿੱਚ ਪਹੁੰਚ ਗਈ। ਹੁਣ ਉਸ ਦਾ ਮੁਕਾਬਲਾ ਅਮਰੀਕਾ ਦੀ ਪਹਿਲਵਾਨ ਦੇ ਨਾਲ ਹੋਣਾ ਸੀ, ਅੱਜ ਰਾਤ ਨੂੰ ਹੋਣਾ ਸੀ, ਲੇਕਿਨ ਕੱਲ੍ਹ ਰਾਤ ਜਦੋਂ ਉਸ ਨੇ ਆਪਣੇ ਸਾਰੇ ਮੈਚ ਜਿੱਤ ਲਏ ਸਨ, ਤਾਂ ਉਹ ਇੱਕ ਨਵੀਂ ਜਦੋਜਹਿਦ ਕਰ ਰਹੀ ਸੀ। ਉਹ 50 ਕਿਲੋ ਵਜ਼ਨ ਵਰਗ ਦੇ ਵਿੱਚ ਖੇਡਦੀ ਹੈ। ਉਸ ਦਾ ਭਾਰ ਹੌਲੀ-ਹੌਲੀ ਵੱਧ ਕੇ 52 ਤੋਂ 52.5 ਕਿਲੋ ਤੋਂ ਉੱਪਰ ਜਾ ਚੁੱਕਿਆ ਸੀ। ਅੱਜ ਦੁਬਾਰਾ ਸਵੇਰੇ ਫੇਰ ਵੇਇੰਗ ਹੋਣੀ ਸੀ, ਪਹਿਲਵਾਨਾਂ ਦੇ ਵਜ਼ਨ ਕੀਤੇ ਜਾਣੇ ਸਨ। ਉਹ ਸਾਰੀ ਰਾਤ ਸਾਈਕਲਿੰਗ ਕਰਦੀ ਰਹੀ, ਜੌਗਿੰਗ ਕਰਦੀ ਰਹੀ, ਸਟੀਮ ਸੌਨਾ ਕੀਤਾ, ਰੱਸਾ ਟੱਪਦੀ ਰਹੀ, ਕੀ ਕੁਝ ਨਹੀਂ ਕੀਤਾ ਉਸਨੇ ਕੋਚਾਂ, ਪਹਿਲਵਾਨਾਂ ਦੀ, ਆਪਣੇ ਸਾਥੀ ਡਾਕਟਰਾਂ ਦੀ, ਫਿਜ਼ੀਓ ਦੀ ਨਜ਼ਰ ਦੇ ਵਿੱਚ। ਲੇਕਿਨ ਸਵੇਰੇ ਜਦੋਂ ਵਜ਼ਨ ਕੀਤਾ ਗਿਆ, ਉਸ ਦਾ ਵਜ਼ਨ 50 ਕਿਲੋ ਤੋਂ 100 ਗ੍ਰਾਮ ਜ਼ਿਆਦਾ ਸੀ। ਉਸ ਨੂੰ ਡਿਸਕੁਆਲੀਫਾਈ ਕਰ ਦਿੱਤਾ ਗਿਆ। ਸਾਰਾ ਦੇਸ਼ ਹੈਰਾਨ ਪਰੇਸ਼ਾਨ।
ਹਰ ਕਿਸੇ ਦੀ ਜ਼ੁਬਾਨ ਤੇ ਇੱਕੋ ਹੀ ਗੱਲ, ਇਹ ਕੀ ਹੋਇਆ, ਇਹ ਕੀ ਵਾਪਰ ਗਿਆ ਹੈ? ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਇੰਡੀਅਨ ਓਲੰਪਿਕ ਐਸੋਸੀਏਸ਼ਨ ਦੀ ਮੁਖੀ ਪੀਟੀ ਊਸ਼ਾ ਦੇ ਨਾਲ ਪੈਰਿਸ ਦੇ ਵਿੱਚ ਗੱਲ ਕੀਤੀ। ਕੀ ਕੁਝ ਕੀਤਾ ਜਾ ਸਕਦਾ ਹੈ, ਜੋ ਕੁਝ ਕੀਤਾ ਜਾ ਸਕਦਾ ਹੈ, ਉਹ ਕਰੋ। ਲੇਕਿਨ ਮੈਂ ਹੁਣੇ ਯੂਨਾਈਟਿਡ ਵਰਲਡ ਰੈਸਲਿੰਗ, ਜਿਹੜੀ ਕਿ ਦੁਨੀਆ ਦੀ ਰੈਸਲਿੰਗ ਦੀ ਗਵਰਨਿੰਗ ਬਾਡੀ ਹੈ, ਉਸ ਦੇ ਮੁਖੀ ਨੂੰ ਵੀ ਸੁਣ ਰਿਹਾ ਸੀ। ਉਸ ਨੇ ਆਖਿਆ, ਕੁਝ ਨਹੀਂ ਕੀਤਾ ਜਾ ਸਕਦਾ, ਸਾਡੇ ਵਾਸਤੇ ਬੜੇ ਦੁੱਖ ਦੀ ਗੱਲ ਹੈ, ਲੇਕਿਨ ਰੂਲ ਜੋ ਹੈ ਉਹ ਰੂਲ ਹਨ, ਉਹਨਾਂ ਦੇ ਨਾਲ ਕੋਈ ਖਿਲਵਾੜ ਨਹੀਂ ਹੋ ਸਕਦਾ। ਹਰ ਕੋਈ ਇਸ ਗੱਲ ਦਾ ਦੁੱਖ ਮਨਾ ਰਿਹਾ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਖੁਦ ਇਹ ਗੱਲ ਆਖੀ ਹੈ ਕਿ ਉਹ ਆਪਣੇ ਮਨ ਦੀ ਅਵਸਥਾ ਨੂੰ ਲਫ਼ਜ਼ਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ। ਉਹਨਾਂ ਆਖਿਆ ਕਿ ਮੈਂ ਜਾਣਦਾ ਹਾਂ ਕਿ ਵਿਨੇਸ਼ ਫੋਗਾਟ ਵੱਡੀ ਪਹਿਲਵਾਨ ਹੀ ਨਹੀਂ ਹੈ, ਉਸਨੇ ਬਹੁਤ ਵੱਡੀਆਂ ਲੜਾਈਆਂ ਲੜੀਆਂ ਹਨ, ਉਸਨੇ ਬੜੀਆਂ ਵੱਡੀਆਂ ਵੰਗਾਰਾਂ ਝੱਲੀਆਂ ਹਨ। ਅੱਜ ਫੇਰ ਉਸ ਦੇ ਸਾਹਮਣੇ ਇਹ ਮੁਸ਼ਕਲ ਦੀ ਘੜੀ ਹੈ, ਸਾਰਾ ਦੇਸ਼ ਉਸ ਦੇ ਨਾਲ ਹੈ। ਮੈਂ ਵੀ ਇਹੋ ਗੱਲ ਆਖਣਾ ਚਾਹੁੰਦਾ ਹਾਂ ਕਿ ਜਦ ਵਿਨੇਸ਼ ਫੋਗਾਟ ਛੇਤੀ ਪੈਰਿਸ ਓਲੰਪਿਕ ਤੋਂ ਆਪਣਾ ਸਫ਼ਰ ਤਾਂ ਉਸ ਦਾ ਮੁੱਕ ਹੀ ਗਿਆ, ਜਦ ਉਹ ਵਾਪਸੀ ਕਰੇਗੀ ਤਾਂ ਸਾਰਾ ਦੇਸ਼ ਉਸ ਨੂੰ ਇਸੇ ਤਰ੍ਹਾਂ ਹੀ ਗਲ ਨਾਲ ਲਾਵੇਗਾ ਜਿਵੇਂ ਉਹ ਗੋਲਡ ਮੈਡਲ ਜਿੱਤ ਕੇ ਆਈ ਹੋਵੇ। ਉਹ ਗੋਲਡ ਮੈਡਲ ਜਿਹੜਾ ਉਸਨੇ ਬੜੇ ਆਰਾਮ ਦੇ ਨਾਲ ਅੱਜ ਰਾਤ ਨੂੰ ਜਿੱਤ ਲੈਣਾ ਸੀ, ਕਿਉਂਕਿ ਉਸਨੇ ਦੁਨੀਆ ਭਰ ਦੇ ਵੱਡੇ ਪਹਿਲਵਾਨਾਂ ਨੂੰ ਜਿਸ ਕਦਰ ਸ਼ਿਕਸਤ ਦੇ ਕੇ ਆਪਣੀ ਬੁਲੰਦੀ ਦਾ ਮੁਜ਼ਾਹਰਾ ਕੀਤਾ ਸੀ, ਉਹ ਗੋਲਡ ਮੈਡਲ ਭਾਰਤ ਦੀ ਝੋਲੀ ਵਿੱਚ ਨਹੀਂ ਪੈ ਸਕਿਆ, ਉਸ ਕੋਲੋਂ ਖੁੰਝ ਗਿਆ ਹੈ। ਸੋ ਇਹੋ ਹੀ ਦੁਆ ਹੈ, ਇਹੋ ਹੀ ਗੁਜ਼ਾਰਿਸ਼ ਹੈ, ਇਹੋ ਹੀ ਮਨ ਦਾ ਜਜ਼ਬਾ ਹੈ ਕਿ ਉਹ ਜਦੋਂ ਭਾਰਤ ਪਰਤੇਗੀ ਤਾਂ ਸਾਰਾ ਦੇਸ਼ ਉਸ ਨੂੰ ਉਵੇਂ ਗਲ ਦੇ ਨਾਲ ਲਾਵੇਗਾ ਜਿਵੇਂ ਉਹ ਗੋਲਡ ਮੈਡਲ ਜਿੱਤ ਕੇ ਦੇਸ਼ ਵਾਪਸ ਪਰਤੀ ਹੋਵੇ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ON SKY TV ਦੇ ਨਾਲ।